ਆਪਾਂ Punjab ਨੂੰ ਬਚਾਉਣਾ ਹੈ, ਅੱਛਾ Punjab ਨੂੰ ਵਾਪਸ ਸਹੀ ਲੀਹਾਂ ਤੇ ਲੈ ਕੇ ਆਉਣਾ ਹੈ, ਆਪਾਂ Punjab 'ਚ ਵਾਪਸ ਖੁਸ਼ੀਆਂ ਲੈ ਕੇ ਆਉਣੀਆਂ। ਜੇ ਤੁਸੀਂ ਸਾਰਾ ਕੁਝ ਚਾਹੁੰਦੇ ਹੋ ਤੇ ਆਪਣੀ ਪਾਰਟੀ, ਆਪਣੀ ਫੌਜ, Shiromani Akali Dal ਪੰਥ ਦੀ ਨੁਮਾਇੰਦਾ ਜਥੇਬੰਦੀ, ਖਾਲਸਾ ਪੰਥ ਦੀ ਨੁਮਾਇੰਦੀ, Punjab ਦੀ ਜਥੇਬੰਦੀ Shiromani Akali Dal ਨੂੰ ਵਾਪਸ ਤਗੜਾ ਕਰੋ ਤੇ ਆ ਝਾੜੂ ਵਾਲਿਆਂ ਨੂੰ ਤੇ ਆ ਕਾਂਗਰਸੀਆਂ ਨੂੰ ਫਿਰ ਭਜਾਓ, ਤਾਂ ਹੀ Punjab ਬਚ ਸਕਦਾ ਹੈ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਬਹੁਤ ਦੇਰ ਦੇ ਇੱਥੇ ਆਏ ਹੋ। ਮੈਂ ਇੰਨਾ ਕਹਿਣਾ ਚਾਹਣਾ, ਤੁਸੀਂ ਵਾਪਸ Punjab ਦੀ ਸਰਕਾਰ ਅਕਾਲੀ ਦਲ ਦੀ ਬਣਾ ਦਿਓ। ਹਰ ਜਿਹੜਾ ਨੀਲੇ ਕਾਰਡ ਵਿੱਚ ਫਿਰ ਤੋਂ ਆਟਾ ਦਾਲ ਸਕੀਮ ਚਾਲੂ ਕਰਾਂਗੇ, ਫਿਰ ਤੋਂ ਤੁਹਾਡੇ ਘਰਾਂ 'ਚ ਆਟਾ ਦਾਲ ਫਿਰ ਤੋਂ ਭੇਜਾਂਗੇ। ਜਿਹੜਾ 1000 ਰੁਪਇਆ ਇਹਨਾਂ ਨੇ ਆ ਝਾੜੂ ਵਾਲੇ ਨੇ ਵਾਅਦਾ ਕੀਤਾ ਸੀ, ਜੇ ਝਾੜੂ ਵਾਲੇ ਤੁਹਾਡੇ ਪਿੰਡਾਂ 'ਚ ਆਏ ਉਹਨਾਂ ਨੂੰ ਕਹੋ ਪਹਿਲੇ 24,000 ਦਿਓ, ਪਰ ਇਹਨਾਂ ਦਾ ਕੋਈ ਉਹਨਾਂ ਨੇ ਕੁਝ ਨਹੀਂ ਦੇਣਾ। ਜਦੋਂ ਬਾਦਲ ਸਾਹਿਬ ਦੀ Shiromani Akali Dal ਦੀ ਸਰਕਾਰ ਤੁਹਾਡੀ ਆਪਣੀ ਆਊਗੀ, ਅਸੀਂ ਬੀਬੀਆਂ ਨੂੰ ਦੇਵਾਂਗੇ ਜੋ ਅਸੀਂ, ਤੁਹਾਨੂੰ ਪਤਾ ਹੈ ਜੋ ਅਸੀਂ ਕਹਿੰਦੇ ਹਾਂ ਕਰਦੇ ਹਾਂ। ਸ਼ਗਨ ਸਕੀਮ, ਸ਼ਗਨ ਸਕੀਮ ਜਿਹੜੀ ਬੰਦ ਹੋ ਗਈ ਹੈ ਚਾਲੂ ਕੀਤੀ ਜਾਊਗੀ। ਪੈਨਸ਼ਨ ਮਾਤਾ ਨੂੰ 2500 ਰੁਪਇਆ ਮਹੀਨਾ ਚਾਲੂ ਕੀਤਾ ਜਾਊਗਾ। ਜਿਹੜੀ ਲੜਕੀਆਂ ਦੀ ਪੜ੍ਹਾਈ ਮੁਫਤ ਕੀਤੀ ਜਾਊਗੀ। ਹੁਣ ਜਿੰਨੇ ਵੀ ਅਸੀਂ ਚਾਹੁੰਦੇ ਹਾਂ ਕਿ ਬੀਬੀਆਂ ਸਿਆਸਤ ਵਿੱਚ ਆਉਣ, ਜਿੰਨੀਆਂ ਸਰਪੰਚ ਦੀ ਇਲੈਕਸ਼ਨ ਹੈ, ਮਿਊਨਿਸਪਲ ਕਮੇਟੀਆਂ ਦੀ ਇਲੈਕਸ਼ਨ ਹੈ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ, 50% ਸੀਟਾਂ ਉਹ ਬੀਬੀਆਂ ਵਾਸਤੇ ਰੱਖੀਆਂ ਜਾਣਗੀਆਂ। 33% ਸੀਟਾਂ ਬੀਬੀਆਂ ਵਾਸਤੇ, ਐਮਐਲਏ ਵਾਸਤੇ ਤੇ ਆਪਣੇ ਐਮਪੀ ਵਾਸਤੇ ਰੱਖੀਆਂ ਜਾਣਗੀਆਂ। ਅਸੀਂ ਵਾਅਦਾ ਕਰਦੇ ਹਾਂ, ਜਦੋਂ ਆਪਣੀ ਸਰਕਾਰ ਆਈ 50% ਰਿਜ਼ਰਵੇਸ਼ਨ ਸਰਕਾਰੀ ਨੌਕਰੀਆਂ 'ਚ ਬੀਬੀਆਂ ਵਾਸਤੇ ਕੀਤੀਆਂ ਜਾਣਗੀਆਂ।